ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਚੈਨਲ ਦੇਸ਼ ਦੁਨੀਆ, ਮੈਂ ਹਾਂ ਜੀ ਸੁਰਿੰਦਰ ਛਿੰਦਾ। ਦੇਸ਼ ਦੁਨੀਆ ਟੀਮ ਵੱਲੋਂ ਇੱਥੇ ਤਾਜਪੁਰ ਰੋਡ ਤੇ ਖਬਰ ਦਿਖਾਈ ਗਈ ਸੀ, ਪੂਰਾ ਗੋਹਾ ਦੇਖੋ ਖਿਲ ਰਿਹਾ ਸੀਗਾ, ਜਾਮ ਲੱਗਿਆ ਹੋਇਆ ਸੀਗਾ ਤੇ ਸਾਡੀ ਗੱਲਬਾਤ ਹੋਈ ਸੀ ਮੇਅਰ ਮੈਡਮ ਨਾਲ ਜਿਹੜੇ ਮੌਜੂਦਾ ਅੱਜ ਜੋ ਮੇਅਰ ਸਾਹਿਬ ਦਾ ਕਹਿਣਾ ਸੀਗਾ ਵੀ ਅੱਜ ਜਿਹੜੀਆਂ ਮਸ਼ੀਨਾਂ ਪਹੁੰਚ ਜਾਣਗੀਆਂ ਤੇ ਸਫਾਈ ਲਗਾਤਾਰ ਜਲਦੀ ਤੋਂ ਜਲਦੀ ਕਰਾਈ ਜਾਊਗੀ। ਪਰ ਆਪਾਂ ਦੇਖ ਸਕਦੇ ਹਾਂ ਤਸਵੀਰਾਂ ਦੇ ਵਿੱਚ ਮੌਕੇ ਤੇ ਮਸ਼ੀਨਾਂ ਪਹੁੰਚ ਗਈਆਂ ਨੇ ਤੇ ਸਫਾਈ ਲਗਾਤਾਰ ਹੋ ਰਹੀ ਹੈ। ਜੋ ਮੇਅਰ ਸਾਹਿਬ ਨੇ ਕਿਹਾ ਸੀਗਾ ਉਹ ਕਰਕੇ ਦਿਖਾਇਆ ਵਾ। ਵੀ ਤੁਹਾਡੇ ਨਾਲ ਹੋਰ ਵੀ ਗੱਲਬਾਤ ਕਰਾਂਗੇ, ਜਿਹੜੇ ਮੌਜੂਦਾ ਕੌਂਸਲਰ ਆ ਉਹ ਵੀ ਇੱਥੇ ਪਹੁੰਚੇ ਆ, ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ, ਕਿਉਂਕਿ ਜਿਹੜੇ ਰਾਹਗੀਰ ਸੀਗੇ ਉਹ ਬਹੁਤ ਪਰੇਸ਼ਾਨ ਹੋ ਰਹੇ ਸੀਗੇ। ਇਸ ਰੋਡ ਦੇ ਉੱਪਰ ਜਾਮ ਲੱਗ ਜਾਂਦਾ ਸੀਗਾ ਲਗਾਤਾਰ, ਸ਼ਾਮ ਦੇ ਟਾਈਮ ਬਹੁਤ ਜ਼ਿਆਦਾ ਜਾਮ ਹੁੰਦਾ ਸੀਗਾ। ਜਾਮ ਤੁਸੀਂ ਹੁਣ ਵੀ ਦੇਖਦੇ ਹੋ ਥੋੜ੍ਹਾ ਬਹੁਤ ਹੈਗਾ ਵਾ, ਪਰ ਮੇਅਰ ਸਾਹਿਬ ਵੱਲੋਂ ਜਲਦ ਤੋਂ ਜਲਦ ਮਸ਼ੀਨਾਂ ਲਗਵਾ ਕੇ ਕੰਮ ਚਾਲੂ ਕਰਾਇਆ ਗਿਆ ਵਾ। ਜਿਹੜੇ ਮੌਜੂਦਾ ਇੱਥੇ ਕੌਂਸਲਰ ਪਹੁੰਚੇ ਆ, ਤੁਹਾਡੀ ਉਹਨਾਂ ਨਾਲ ਵੀ ਗੱਲਬਾਤ ਕਰਾਉਂਦੇ ਆ ਕਮਲ ਅਰੋੜਾ ਜੀ ਨਾਲ। ਪਹਿਲੇ ਸਾਡੇ ਵੱਲੋਂ ਇੱਕ ਖਬਰ ਦਿਖਾਈ ਗਈ ਸੀਗੀ ਵੀ ਜਾਮ ਲੱਗਿਆ ਗਿਆ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਜਾਮ ਕੱਲ੍ਹ ਆਪਾਂ ਦੇਖਿਆ ਹੀ ਹੈ ਵੀ ਕਿੰਨੇ ਹਾਲਾਤ ਮਾੜੇ ਨੇ ਤਾਜਪੁਰ ਰੋਡ ਦੇ ਕੀਤੇ ਹੋਏ। ਔਰ ਕੱਲ ਸਾਡਾ ਤੁਹਾਡੇ ਮਾਧਿਅਮ ਰਾਹੀਂ ਧੰਨਵਾਦ ਕਰਦਾ ਤੁਹਾਡੇ ਡੀਡੀ ਚੈਨਲ ਦਾ ਵੀ, ਔਰ ਜਿਨ੍ਹਾਂ ਨੇ ਸਾਡੀ ਆਵਾਜ਼ ਨੂੰ ਆਵਾਮ ਤੱਕ ਪਹੁੰਚਾਇਆ, ਜਨਤਾ ਤੱਕ ਪਹੁੰਚਾਇਆ। ਔਰ ਬੇਨਤੀ ਹੈ ਵੀ ਐਮਐਲਏ ਸਾਹਿਬ ਨੂੰ ਔਰ ਮੇਅਰ ਮੈਡਮ ਨੂੰ ਵੀ ਦੁਬਾਰਾ ਇੱਥੇ ਗੋਹਾ ਨਾ ਸਟਵਾਇਆ ਜਾਵੇ। ਜਿਹੜਾ ਹੁਣ ਚੱਕਦੇ ਪਏ ਨੇ ਠੀਕ ਹੈ, ਪਰ ਚੁਕਵਾ ਕੇ ਦੁਬਾਰਾ ਨਾ ਸਟਵਾਇਆ ਜਾਵੇ। ਜੇ ਦੁਬਾਰਾ ਸੁੱਟਣ ਗੋਹਾ ਆਣਗੇ ਤਾਂ ਉਹਦਾ ਵਿਰੋਧ ਹੋਏਗਾ, ਮੇਰੀ ਬੇਨਤੀ ਹੱਥ ਜੋੜ ਕੇ।
ਮੇਅਰ ਮੈਡਮ ਦਾ ਕਹਿਣਾ ਸੀਗਾ ਜੀ ਬਰਸਾਤ ਦਾ ਮੌਸਮ ਹੈ, ਉਹਦੇ ਕਰਕੇ ਥੋੜਾ ਇੱਥੇ ਸੁੱਟਿਆ ਗਿਆ ਸੀਗਾ, ਪਰ ਅੱਜ ਚੁਕਾਇਆ ਜਾਊਗਾ। ਪਰ ਉਹਨਾਂ ਨੇ ਮੌਕੇ ਤੇ ਮਸ਼ੀਨਾਂ ਭੇਜ ਦਿੱਤੀਆਂ ਗਈਆਂ।
ਮਸ਼ੀਨਾਂ ਮੈਂ ਧੰਨਵਾਦ ਕਰਦਾ, ਮੈਂ ਪਹਿਲਾਂ ਹੀ ਅਫਸਰਾਂ ਦਾ ਤੇ ਮੇਅਰ ਮੈਡਮ ਦਾ ਧੰਨਵਾਦ ਕੀਤਾ ਹੈ। ਧੰਨਵਾਦ ਹੈ ਮੈਡਮ ਦਾ ਤੇ ਅਫਸਰ ਸਾਹਿਬਾਨਾਂ ਦਾ। ਪਰ ਮੈਂ ਬੇਨਤੀ ਕਰਦਾ ਵੀ ਅੱਗੋਂ ਗੋਹਾ ਨਾ ਸਟਵਾਇਆ ਜਾਵੇ, ਸਾਡੇ ਸਕੂਲ ਦੀ ਜਗ੍ਹਾ ਆ। ਚਾਹੇ ਕੋਈ ਹੋਰ ਪਲਾਨ, ਚਾਹੇ ਸਕੂਲ ਨੂੰ ਤੁਸੀਂ ਕੋਈ ਹੋਰ ਪਲਾਨ ਦੇ ਵਿੱਚ ਲੈ ਰਹੇ ਹੋ, ਸਕੂਲ ਕੈਂਸਲ ਕਰਕੇ ਕੁਝ ਵੀ ਹੈ ਐਵਰੀਥਿੰਗ, ਪਰ ਮੇਰੀ ਬੇਨਤੀ ਹੈ ਜਿਹੜੀ ਵੀ ਜਗ੍ਹਾ ਆ, ਚਾਹੇ ਡੈਰੀ ਕੰਪਲੈਕਸ ਨੂੰ ਦੇਣੀ ਹੈ ਚਾਹੇ ਸਕੂਲ ਨੂੰ ਦੇਣੀ ਹੈ, ਪਰ ਇੱਥੇ ਗੋਹਾ ਨਾ ਸਟਵਾਇਆ ਜਾਵੇ।
ਹਾਂ, ਤਾਂ ਹੁਣ ਤੁਹਾਡੇ ਵੱਲੋਂ ਸੰਤੁਸ਼ਟੀ ਆ ਪੂਰੀ ਵੀ ਇਹ ਕੰਮ ਹੋ ਰਿਹਾ ਵਾ?
ਹਾਂ, ਬਿਲਕੁਲ ਸੰਤੁਸ਼ਟੀ ਹੈ, ਕੰਮ ਸ਼ੁਰੂ ਹੋ ਗਿਆ। ਪਰ ਇਹ ਹੁਣ ਇਹ ਤਾਂ ਅਫਸਰਾਂ ਦਾ ਤੇ ਮੇਅਰ ਮੈਡਮ ਤੇ ਆ ਵੀ ਕਿੰਨੀ ਕੁ ਦੇਰ ਸਫਾਈ ਕਰਾਉਂਦੇ ਨੇ। ਇਹ ਆ ਵੀ ਹੁਣ ਮਸ਼ੀਨਾਂ ਲੱਗ ਗਈਆਂ, ਇੱਕ ਵਾਰੀ 0-0 ਮੈਡਮ ਜ਼ਰੂਰ ਕਰਵਾ ਦਿਓ ਵੀ ਜਿਹੜੇ ਲੋਕਾਂ ਨੂੰ ਆਉਣ ਜਾਣ 'ਚ ਪਰੇਸ਼ਾਨੀ ਹੋ ਰਹੀ ਸੀ ਉਹ ਨਾ ਹੋਵੇ।
ਹੋਰ ਵੀ ਭਾਈ ਸਾਹਿਬ ਸਾਡੇ ਨਾਲ ਖੜੇ, ਉਹਨਾਂ ਨਾਲ ਗੱਲ। ਹਾਂਜੀ ਭਾਈ ਜੀ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਅਸੀਂ ਸਭ ਤੋਂ ਪਹਿਲਾਂ ਧੰਨਵਾਦ ਕਰਦੇ ਹਾਂ ਧੰਨ ਗੁਰੂ ਰਾਮਦਾਸ ਜੀ ਦਾ, ਜਿਨ੍ਹਾਂ ਨੇ ਚਤਰਵੀਰ ਸਿੰਘ ਕਮਲ ਅਰੋੜਾ ਵਰਗਾ ਕੌਂਸਲਰ ਸਾਡੀ ਝੋਲੀ ਪਾਇਆ, ਤਾਂ ਕਿ ਮੁਹੱਲਾ ਤਾਂ ਚਲੋ ਉਹਨਾਂ ਦੇ ਆਪਣੇ ਵਾਰਡ ਦੇ ਨਾਲ ਲੱਗਦੇ ਵਾਰਡਾਂ 'ਚ ਵੀ ਕੋਈ ਮੁਸੀਬਤ ਆਉਂਦੀ ਹੈ। ਪਹਿਲਾਂ ਪਾਣੀ ਦੀ ਮੁਸੀਬਤ ਆਈ ਕਈ ਵਾਰਡਾਂ 'ਚ, ਉਹ ਨਾਲ ਸਾਡੇ ਕੀ ਕਹਿੰਦੇ ਉਹਨਾਂ ਨੇ ਧਰਨਾ ਲਾਇਆ। ਫਿਰ ਉਸ ਤੋਂ ਬਾਅਦ ਮੱਝਾਂ ਦੀ ਡੇਅਰੀ ਵਾਲੇ ਵੀਰਾਂ ਨੂੰ ਬੜੀ ਪ੍ਰੋਬਲਮ ਆਈ, ਉਹ ਸਾਡੇ ਨਾਲ ਧਰਨੇ ਤੇ ਖੜੇ ਰਹੇ, ਤੁਸੀਂ ਆ ਸਾਰੇ ਵੀਰ ਵੀ ਮੌਜੂਦ ਸੀਗੇ। ਤੇ ਅੱਜ ਕੱਲ੍ਹ ਦੀ ਡੇਟ 'ਚ ਕੀ ਕਹਿੰਦੇ ਆ, ਪਿਛਲੇ ਕਈ 20-22 ਦਿਨਾਂ ਤੋਂ ਕੀ ਕਹਿੰਦੇ ਆ ਲਗਾਤਾਰ ਇੰਨੀ ਕੁ ਪ੍ਰੋਬਲਮ ਸੀ ਗੋਬਰ ਦੀ ਕਿ ਰੋਡ ਤੇ ਇੰਨਾ ਕੁ ਗੋਬਰ ਆ ਗਿਆ ਸੀਗਾ ਕਿ ਸਾਰੀ ਰੋਡ ਗੋਬਰ ਨਾਲ ਭਰ ਚੁੱਕੀ ਸੀ। ਪਰ ਕੀ ਕਹਿੰਦੇ ਸਾਰੇ ਪ੍ਰਸ਼ਾਸਨ।
ਸਾਰੇ ਐਮਐਲਏ, ਸਾਰੇ ਕੌਂਸਲਰ ਜਿਹੜੇ ਮੌਜੂਦਾ ਸਰਕਾਰ ਦੇ, ਉਹਨਾਂ ਦੀ ਅੱਖਾਂ ਤੇ ਪੱਟੀ ਸੀ ਮੇਅਰ ਮੈਡਮ ਦੇ। ਮਸ਼ੀਨਰੀ ਸ਼ੁਰੂ ਹੋ ਗਈ ਹੈ। ਅਸੀਂ ਉਮੀਦ ਕਰਦੇ ਹਾਂ ਕਿ ਸਾਡੇ ਕਹਿੰਦੇ ਕੌਂਸਲਰ ਦੀ ਨਿਰਦੇਸ਼ਾਂ ਅਨੁਸਾਰ ਜੋ ਕੰਮ ਹੋ ਰਿਹਾ ਉਹ ਹੁੰਦਾ ਰਹੇ।
ਜਿਹੜਾ ਮੌਕੇ ਤੇ ਮਸ਼ੀਨਰੀ ਪਹੁੰਚ ਗਈ ਹੈ, ਕ੍ਰੇਨ ਵੀ ਲੱਗੀ ਹੋਈ ਹੈ, ਸਫਾਈਆਂ ਹੋ ਰਹੀਆਂ ਵਾ ਲਗਾਤਾਰ। ਇੱਥੋਂ ਮਸ਼ੀਨਰੀ ਭੇਜ ਕੇ ਜੋ ਰਾਹਗੀਰ ਹੈ ਉਹਨਾਂ ਦੀ ਜਿਹੜੀ ਰਾਹਤ ਹੈ ਉਹਨਾਂ ਨੂੰ ਕਬੂਲ ਕੀਤਾ। ਮਤਲਬ ਕਿ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਜਿਹੜੇ ਦੇਖ ਸਕਦੇ ਹੋ, ਜਿਹੜੇ ਮੌਕੇ ਦੁਕਾਨਾਂ ਸੀਗਾ ਖੋਖੇ, ਗਰੀਬ ਜਨਤਾ ਦੇ ਖੋਖੇ ਵੀ ਬੰਦ ਪਏ ਆ। ਜਿਹੜੇ ਵਿਚਾਰੇ ਚਾਹ ਚਾਹ ਲਗਾਉਂਦੇ ਆ, ਕੋਈ ਪਾਨ, ਸਿਗਰਟ, ਬੀੜੀ ਜਿਹੜਾ ਪਰੌਂਠੇ ਵਗੈਰਾ ਲਗਾ ਰਹੇ ਆ, ਉਹਨਾਂ ਦਾ ਵੀ ਕੰਮ ਬਿਲਕੁਲ ਠੱਪ ਹੋਇਆ ਪਿਆ ਸੀਗਾ ਤੇ ਅੱਜ ਉਹਨਾਂ ਨੂੰ ਵੀ ਕੋਈ ਰਾਹਤ ਮਿਲੂਗੀ। ਉਹਨਾਂ ਦਾ ਦੇਖੋ ਰੁਜ਼ਗਾਰ ਬੰਦ ਹੋਇਆ ਪਿਆ ਵੇ। ਅਸੀਂ ਅਗਲੀ ਅਪਡੇਟ ਲੈ ਕੇ ਤੁਹਾਡੇ ਨਾਲ ਜ਼ਰੂਰ ਮਿਲਾਂਗੇ। ਦੇਖਦੇ ਰਹੋ ਚੈਨਲ Desh Duniya. ਮੈਂ ਹਾਜੀ ਸੁਰਿੰਦਰ ਸਿੰਘ।